ਮਾਜ ਮਹੱਲਾ ਪੰਜਵਾ ਸਾਉ ਦਿੱਤੇ ਕਾਰਨ ਹੈ ਬਾਹਰ ਨਹੀਂ ਜਵਾਈ ਜੀ ਕੋ ਖਾਲਸਾ ਰੰਗ ਦੀ ਚੇਤਿ ਸਤਿਗੁਰੂ ਦੀ ਸਾਜਿਨ ਵਾਗੀ ਗੁਰੂ ਖਾਲਸਾ ਸਾਧ ਸੰਗਤ ਜੀਓ ਅੰਤ੍ਰਗਾਮੀ ਦੀਨ ਨਾਰਾ ਸਿਦਕੁ ਅਰਜੰਦੈ ਮਾਰਾ ਸਾਜ ਜੀ ਗੁਰਮੁਖ ਪ੍ਰਕਾਸ਼ਤਾ ਕਰਕੇ ਸਾਰਿਆਂ ਦੀਆਂ ਵੀ ਕल्याण ਅਰਥ ਅਮਰ ਤੋਂ ਵਿਦੇਸ਼ ਬਖਸ਼ੇ ਹਨ ਜਿਸ ਕੋਲ ਕਿਰਪਾ ਵਿਦੇਸ਼ ਨੂੰ ਧਾਰਨੀ ਕਰਕੇ ਸਿੱਕੇ ਪਾਤਸ਼ਾਹ ਦੀ ਕਿਰਪਾ ਦੁਆਰਾ ਜਿੰਨੇ ਰੂਹਾਂ ਪਰਮੇਸ਼ਰ ਤੋਂ ਵਿਛੜ ਕੇ ਵਿਸਲ ਕੇ ਮਰੀਆਂ ਹੋਈਆਂ ਹਨ ਉਹਨਾਂ ਨੂੰ ਤੁਹਾਂ ਦੇ ਵਿਚਿਆ ਹੋਏ ਨੂੰ ਸਤਿਗੁਰੂ ਦੀ ਸੰਯੁਕਤ ਕਰ ਰਹੇ ਹਨ ਅਮਰ ਤੋਂ ਵਿਦੇਸ਼ ਬਖਸ਼ ਕਰਕੇ ਬਾਗ ਮਹੱਲਾ ਪੰਜਵਾਂ ਸਾਤ ਕੇ ਕਾਰਨ ਹੈ ਬਾਹਰ ਨਹੀਂ ਸਬੂਲ ਹੋਂ ਮਾਨਨ ਹੋਏ ਭਾਈ ਸੰਗ ਸਭ ਕੁਝ ਸਾਧ ਸੰਗਤ ਰੂਪੀ ਕਰਮ ਨੇ ਕੀ ਹੈ ਜਿਨਾ ਸੁਭ ਸੰਗਤ ਤੋਂ ਕਰਮਾ ਹੈ ਤੂੰ ਢ ਖਾ ਹੈ ਔਰ ਇਸੀ ਕੇ ਮਤ ਹੀ ਜਾ ਹੈ ਸਤ ਸੰਗਤ ਰੂਪੀ ਕਰਜੋ ਆਹਦ ਨੂੰ ਸਭ ਕੁਝ ਰੱਖਿਆ ਹੋਇਆ ਹੈ ਸਤ ਸੰਗਤ ਤੋਂ ਬਾਹਰ ਨਹੀਂ ਕਿਤੇ ਕੋਈ ਦਾਤ ਪ੍ਰਾਪਤ ਹੋ ਸਕਦੀ ਇਸੇ ਪ੍ਰਕਾਰ ਸਤ ਸੰਗਤ ਦੁਆਰਾ ਪਤਾ ਲੱਗਦਾ ਹੈ ਸਭ ਕੁਝ ਮਨੁੱਖਾ ਜਨਮ ਦੀ ਘਰ ਤੋਂ ਵਿੱਚ ਹੈ ਮਨੁੱਖਾ ਜਨਮ ਦੀ ਕੀ ਦੇਖੋਂ ਬਾਹਰ ਹੈ ਹੋਰ ਜਿਹਾਂ ਤੇ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ ਸਭ ਕੁਝ ਕਰਮ ਹੈ ਕਿਰਤ ਦੇ ਕੰਮ 'ਚ ਸਭ ਕੁਝ ਬਾਦ ਪ੍ਰਾਪਤ ਹੋ ਸਕਦੀ ਹੈ ਬਾਦ ਮੁਖ ਭੱਜ ਕੇ ਕਰਕੇ ਸੰਸਾਰ ਵਿੱਚ ਇਹ ਕੋਈ ਬਾਦ ਪ੍ਰਾਪਤ ਹੋ ਸਕਦੀ ਸਭ ਕੁਝ ਕਰਮ ਹੈ ਸਰੀਰ ਪਾਦ੍ਰੂ ਦੀ ਘਰ ਦੀ ਸਭ ਕੁਝ ਮਾਰਾਂ ਰੱਖਿਆ ਹੋਇਆ ਹੈ ਧਰਮ ਅਰਥ ਕਾਮ ਲੋਭ ਆਦਿਕ ਬਾਹਰ ਜੋ ਇੰਦਰੀਆਂ ਦੇ ਅਧਿਨ ਹੰਦੇ ਜ਼ਿਸ਼ਿਆਂ ਦੇ ਦੇਨ ਲੋਕਾਂ ਬਾਝ ਮੁਖ ਉਹਨਾਂ ਨੂੰ ਕੁਝ ਨਹੀਂ ਪ੍ਰਾਪਤ ਹੋ ਸਕਦਾ ਬਾਹਰ ਤੂਲੇ ਤੂ ਪਰੰਪੁਲਾਹੀ ਜਿਹੜਾ ਬਾਝ ਤੋਲਦਾ ਫਿਰਦਾ ਟੜਕਦਾ ਫਿਰਦਾ ਹੈ ਸੱਚੇ ਪਾਤਸ਼ਾਹ ਦੀ ਸ਼ਰਨ ਛੱਡ ਕੇ ਸਰਬੰਗ ਛੱਡ ਕੇ ਰੇ ਅੰਤਾਂਤ ਮੁਖ ਦਿੱਤੀ ਨਹੀਂ ਕਰ ਸਕਦਾ ਅਤੇ ਕਿਤ ਨੂੰ ਮਹਾਰਾਜ ਵਿੱਚ ਨਹੀਂ ਜੋੜ ਸਕਦਾ ਉਹ ਸੰਸਾਰੋਂ ਬਾਹਰ ਦੇਵੀ ਜੋਤਿਆ ਦੀ ਪੂਜਨਾ ਵਿੱਚ ਭਟਕਦਾ ਫਿਰਦਾ ਹੈ ਭਾਲਦਾ ਹੈ ਉਹ ਭਰਮ ਦੀ ਭੁਲਣ ਚਾਹ ਰਿਹਾ ਹੈ ਗੁਰ ਪ੍ਰਸਾਦੀ ਜਿਨੀ ਆਨ ਕਿਰਪਾ ਹੈ ਸਤਿਗੁਰਾਂ ਦੀ ਕਿਰਪਾ ਕਰਕੇ ਜਿਵੇਂ ਅੰਦਰੋਂ ਇਮਤਾ ਕਰਨ ਦੇ ਅੰਦਰੋਂ ਹਿਰਦੇ ਦੇ ਅੰਦਰੋਂ ਮਨੁੱਖੀ ਜਿੱਤ ਅਹੰਕਾਰ ਦਾ ਸਾਥੀ ਹੈ ਜੋ ਉਸ ਰੂਪ ਨੂੰ ਪਾ ਲਿਆ ਹੈ ਉਹ ਅੰਦਰ ਬਾਹਰ ਸੁਹੇਲਾ ਜੀ ਉਹ ਭਾਵੇਂ ਚਾਹੇ ਅੰਤਰਮੁਖ ਬਿਤੀ ਲਾ ਕੇ ਸਮਾਧੀ ਚ ਬੈਠਾ ਰਹੇ ਚਾਹੇ ਬਾਹਰ ਸੰਸਾਰ ਚ ਵਿਚਰ ਕੇ ਪ੍ਰਚਾਰ ਕਰੇ ਹਰ ਤਰ੍ਹਾਂ ਕਰਕੇ ਉਹ ਸੁਖੀ ਹੈ ਇਸੇ ਪ੍ਰਕਾਰ ਦਾ ਉਹ ਮੁਖ ਨਹੀਂ ਹੈ ਉਹ ਅੰਤਰਮੁਖ ਵੀ ਉਹ ਪਰਮੇਸ਼ਰ ਨੂੰ ਵੇਖਦਾ ਹੈ ਬਾਹਰ ਸੰਸਾਰ ਵੀ ਉਸ ਵਾਹਿਗੁਰੂ ਨੂੰ ਵੇਖਦਾ ਹੈ ਕਿਉਂ ਸੁਹੇਲਾ ਸੁਖਾਵਾ ਹੈ ਸੋ ਅੰਤਰ ਬਾਹਰ ਸੁਹੇਲਾ ਜੀ ਅੰਦਰ ਜੋ ਸਾਰੇ ਨਿਰਗੁਣ ਰੂਪ ਹੈ ਅਤੇ ਬਾਹਰ ਜੋ ਸਾਰੇ ਸੰਸਾਰ ਦੇ ਵਿਰਾਟ ਰੂਪ ਹੈ ਮੇਉ ਬਰਾਜ ਨੂੰ ਨਿਰਭਉ ਸਰਬੰ ਨੂੰ ਆਪੇ ਅਵਿਰੂਪ ਜਾਣ ਕੇ ਉਹ ਸੁਖੀ ਹੋਇਆ ਹੈ। ਜਿਵੇਂ ਜਿਵੇਂ ਵਰਖਾ ਅੰਮ੍ਰਿਤ ਧਾਰਾ, ਜਿਵੇਂ ਸਾਉਣ ਸੰਧੀ ਬੱਦਲ ਦੀ ਵਰਖਾ ਜਦੋਂ ਹੁੰਦੀ ਏ, ਜਿਵੇਂ ਜਿਵੇਂ ਅਸੀਂ ਇੱਕ ਅਸਲ ਅੰਮ੍ਰਿਤ ਸ੍ਰੀਖੀਆਂ ਧਾਰਾ, ਸੋਹਣੀਆਂ ਬੱਦਲ ਚੋਂ ਵਰ੍ਹਦੀਆਂ ਹਨ। ਮਨ ਪੀਵੇ ਸੋਨ ਸਾਬਦ ਦੀ ਵਿਚਾਰਾ। ਸਬਦ ਦੀ ਵਿਚਾਰੀ ਜਦੋਂ ਸੁਣਦਾ ਹੈ ਮਨ ਉਹ ਸੇੜੇ ਸਾਉਣ ਸੰਧੀ ਉਸ ਰਸ ਨੂੰ ਪੀਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਨ ਕੀ ਵੈਸਮ ਸਬਦ ਦੀ ਚਾਰਾ ਜਿਵੇਂ ਝੰਝੰ ਇੱਕ ਰਸ ਬੱਦਾਂ ਨੂੰ ਵਰਸਦਾ ਹੈ ਤੇ ਅੰਮ੍ਰਿਤ ਦੀਆਂ ਧਾਰਾਂ ਉਹਦੇ ਤੋਂ ਵਗਦੀਆਂ ਹਨ ਉਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਆ ਬੱਦਰੀ ਵੀ ਨਹੀਂ ਝੰਝੰ ਇੱਕ ਰਸ ਸਤਨਾਮ ਦੇ ਉਪਦੇਸ਼ ਦੀ ਵਰਖਾ ਕਰਦੇ ਹੈ ਸਤਿਗੁਰਾਂ ਦੀ ਰਸਨਾ ਤੋਂ ਅੰਮ੍ਰਿਤ ਦੀਆਂ ਧਾਰਾਂ ਜਿਵੇਂ ਵਗਦੀਆਂ ਹੁੰਦੀਆਂ ਇਸ ਪ੍ਰਕਾਰ ਦੇ ਗੁਰ ਰਸਨਾ ਅੰਮ੍ਰਿਤ ਬੋਲ ਦੀ ਹਰ ਨਾਮ ਸੁਹਾਵੀ ਜਿਨ੍ਹਾਂ ਸੁਣਾ ਸੁਣ ਸਿੱਖਾਂ ਗੁਰ ਮੰਨਿਆ ਨਾ ਬੋਖਸਵ ਜਾਈ ਇਹ ਅੰਮ੍ਰਿਤ ਦੀਆਂ ਧਾਰਾ ਬ੍ਰਹਮਾਕਾਰ ਬ੍ਰਤੀ ਕਰਕੇ ਮਾਰੋ ਸਾ ਬਰਸਾ ਰਹੇ ਆ ਜਿੰਕਿਨ ਬਰਸਾ ਇਹ ਸਾਲ ਸੰਨੇ ਦੀ ਜੋਤੀਕਿਆ ਹੋਵੇ ਬੱਦਲ ਹੋਵੇ ਰਾਤ ਚਕੀ ਹੋਈ ਹੋਵੇ ਉਹਨਾਂ ਝੰਝੰਹੰਫੰਮ ਕੇ ਟਕਾਟ ਕਾ ਕੇ ਝੜੀ ਲਾ ਕੇ ਜੇ ਤੋ ਵਰਖਾ ਹੈ ਸੁੰਦਰ ਅੰਮ੍ਰਿਤ ਦੀਆਂ ਧਾਰਾਂ ਵੀ ਨਹੀਂ ਐਂ ਬਰਖਾ ਹੁੰਦੀ ਬੱਦਲ ਦੀ ਕੋਈ ਬਿਜੇ ਬਿਜਲੀ ਦੇ ਚਮਕਾਰੇ ਪੈਂਦੇ ਆ ਬਿਜਲੀ ਦੇ ਚਮਕਾਰਿਆਂ ਦੇ ਵੀ ਚੰਨ ਵੀ ਹੋ ਜਾਂਦਾ ਹੈ ਫੇਰ ਇੱਕ ਵਾਰ ਬਰਖਾ ਹੁੰਦੀ ਪ੍ਰਤੀਤ ਹੁੰਦੀ ਹੈ ਇਸੋ ਪ੍ਰਕਾਰ ਝੰਕੂਨਾ ਜਦੋਂ ਸਰਗੁਰੂ ਮਹਾਰਾਜ ਸਾਹਿਬ ਦੀ ਝੰਕੂਨ ਇੱਕ ਰਾਸ ਅੰਮ੍ਰਿਤ ਨਾਮ ਦੀ ਵਰਖਾ ਕਰਦੇ ਹਨ ਉਹ ਜਦੋਂ ਸਤੋ ਮੈ ਬੱਤੀ ਜਦੋਂ ਹੋ ਜਾਂਦੀ ਹੈ ਰਜੋ ਗੁਣ ਸੁਹਾ ਮਿਟ ਜਾਂਦਾ ਹੈ ਤਮੋ ਗੁਣ ਸੁਹਾ ਮਿਟ ਜਾਂਦਾ ਹੈ ਕੇਵਲ ਸ਼ਾਂਤ ਕੀ ਚਿਰ ਰਹੀ ਜਾਂਦਾ ਹੈ ਉਦੋਂ ਜੇ ਦਿਲੀ ਦੇ ਲਿਸ਼ਕਾਰੇ ਪੈਂਦੇ ਆਂ ਦਸ਼ਕੰਦਰੋਂ ਪੈਣ ਲੱਗ ਜਾਂਦੀ ਹੈ ਪ੍ਰਕਾਸ਼ ਆਉਣ ਲੱਗ ਜਾਂਦਾ ਹੈ ਉਸ ਪ੍ਰਕਾਸ਼ ਨਾਲ ਦੋ ਪਰਲੋਕ ਤੇ ਵਰਸਦਾ ਉਹਦਾ ਨੂੰ ਪਤਾ ਲੱਗ ਜਾਂਦਾ ਹੈ ਇਹ ਦੁਨੀਆ ਜਿਹੜਾ ਵਰਤਾਲਾ ਵਰਦਾ ਇਹਦਾ ਪਤਾ ਲੱਗ ਜਾਂਦਾ ਹੈ ਉਹ ਸਤੋਮੇ ਦਿੱਤੀ ਹੋਏ ਚਮਕਾਰੇ ਹੈ ਇਹ ਝਿੰਜਮ ਹੈ ਇੱਕ ਰਸਮ ਥਮ ਕੇ ਜਿਹੜਾ ਖਾਂਦਕੀ ਮਿੱਟੀ ਦੇ ਅੰਦਰ ਮਹਾਰਾਜ ਨੂੰ ਪ੍ਰਕਾਸ਼ ਪਾਉਣਾ ਕਦੇ ਅਵਤਾਰਾਂ ਦੇ ਰੂਪਨ ਹੋਣ ਲੱਗ ਜਾਣੇ ਕਦੇ ਸਰਗੁਣ ਰੂਪ ਦਾ ਗਰਾਟ ਰੂਪ ਪ੍ਰਤੀਤ ਹੋਣ ਲੱਗ ਜਾਣਾ ਕਦੇ ਸਭ ਸੰਗਤ ਦੀ ਸਾਰੀ ਸ੍ਰਿਸ਼ਟੀ ਵਿੱਚ ਜਿਵੇਂ ਬਿਜਲੀ ਦਾ ਪ੍ਰਕਾਸ਼ ਹੁੰਦਾ ਐ ਮਹਾਰਾਜ ਦੀ ਸੱਤਾ ਦਾ ਪ੍ਰਤੀਕ ਹੋਣ ਲੱਗ ਜਾਂਦੀ ਹੈ ਇੰਨੇ ਚਿੱਤ ਨੂੰ ਨਰਮਲ ਹੋ ਕੇ ਤਾਰਾਂ ਜੋਤੀ ਸੂਪ ਨੂੰ ਦੇਖਣ ਲੱਗ ਜਾਣਾ ਇਹ ਸਤੋ ਮੈਂ ਦਿੱਤੀ ਦਾ ਚਮਕਾਰਾ ਹੈ ਜਦੋਂ ਦਿੱਤੀ ਪੂਰੀ ਸਾਤਾਲ ਹੋ ਜਾਂਦੀ ਹੈ ਉਸ ਵੇਲੇ ਪ੍ਰਕਾਸ਼ੰਦਨ ਚਮਕਦੇ ਹਨ ਉਹਨਾਂ ਦੇ ਅੰਦਰੋਂ ਚਮਕਾਰੇ ਪਰਕ ਪਰਕਿਤ ਹੁੰਦੇ ਹੈ ਪਹਿਲਾ ਚਮਕਾਰਾ ਤਾਂ ਦਸਵੇਂ ਦੁਆਰ ਦੀ ਰੋਸ਼ਨੀ ਦਾ ਹੈ ਦਸਵੇਂ ਦਾਰ ਦੀ ਬਿਜਲੀ ਚਮਕਦੀ ਹੁੰਦੀ ਜਿਵੇਂ ਸੂਰਜ ਚੜ੍ਹਿਆ ਹੁੰਦਾ ਹੈ ਇਸ ਪ੍ਰਕਾਰ ਤਾਹਾਂ ਸੂਰਜ ਨਾਹਰੀ ਚੰਦਰ ਸੂਰਜ ਦੇ ਚੰਦ ਦਾ ਪ੍ਰਕਾਸ਼ ਨਹੀਂ ਉੱਥੇ ਕਹਿ ਸਕਦਾ ਆਦ ਮਨਿੰਨ ਕਰੇ ਆਨੰਦ ਉਹ ਇੱਕ ਰਸ ਹੈ ਅਤੇ ਰਿਲੇ ਦਾ ਚਾਨਣ ਹੁੰਦਾ ਜਿਵੇਂ ਚਿੱਟਾ ਦੁੱਧ ਹੁੰਦਾ ਇਸ ਪ੍ਰਕਾਰ ਦਾ ਪ੍ਰਕਾਸ਼ ਜਿਆ ਹੁੰਦਾ ਹੈ ਅਤੇ ਇਸੇ ਪ੍ਰਕਾਰ ਜਿਖਰਾਂ ਨਹੀਂ ਨਾੜੀਆਂ ਜੀ ਬਿਜਲੀ ਦੀਆਂ ਤਾਰਾਂ ਚਮਕਦੀ ਹੁੰਦੀਆਂ ਐ ਚਮਕੀਲਾ ਪ੍ਰਤੀਤ ਨਹੀਂ ਲੋਸ਼ੀ ਸੇਵ ਹਰਿੰਗਰਵ ਦਾ ਪ੍ਰਕਾਸ਼ ਹੁੰਦਾ ਹੈ ਸਾਰੀਆਂ ਥਾਂ ਤੇ ਚੰਨ ਨਹੀਂ ਚੰਨ ਅੱਖਾਂ ਵਿੱਚੀਆਂ ਵੀ ਰੋਸ਼ਨੀ ਦਿਸਣੀ ਖੋਲੇ ਤੁੰਗੋ ਹਿੰਜਿਸ ਨਹੀਂ ਮੇਰੇ ਵਿੱਚ ਸਾਰੀਆਂ ਚੀਜ਼ਾਂ ਅੱਖਰ ਪੜ ਸਕਣੀ ਮੇਰੇ ਵਿੱਚ ਕਰੀਆਂ ਅੰਦਰ ਦੀਆਂ ਮੰਦਰੀਆਂ ਦਿਸਣ ਲੱਗ ਜਾਣੀਆਂ ਮਕਾਮ ਦਿਸਣ ਲੱਗ ਜਾਣੀਆਂ ਉਹ ਕੁਪੇਂ ਦਾ ਸਫੋਂ ਲੱਗ ਗਿਆ ਨਹੀਂ ਇਹ ਹਰਮਨ ਗਰਬ ਦਾ ਪ੍ਰਕਾਸ਼ ਹੈ ਇਸੇ ਪ੍ਰਕਾਰ ਸਾਫੀ ਸਤੋ ਮੈਂ ਜਦ ਬੁੱਤੀ ਹੁੰਦੀ ਹੈ ਉਦੋਂ ਸਾਰੇ ਸ਼ਾਸਤਰਾਂ ਦਾ ਉਸ ਕਹਾਵਾ ਤੇ ਪ੍ਰਕਾਸ਼ ਹੈ ਜਿਹੜਾ ਇਹਨਾਂ ਸ਼ਾਸਤਰ ਜਿੰਨੇ ਹੈ ਇਸ ਨੇਰੀ ਅਖਰਾਂ 'ਚ ਅੱਗੇ ਆ ਕੇ ਬਸੰ ਲੱਗ ਜਾਂਦੇ ਹਨ ਇਸ ਪ੍ਰਕਾਰ ਦੀ ਲਛੀ ਕੁਪਰੇਮੀ ਨੂੰ ਪਈ ਸੀ ਸੰਤਾਂ ਦੇ ਨਾਲਾਂ ਦੇ ਪਾਸ ਸੋਹਣ ਸੰਤਾਂ ਦੇ ਪਾਸ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਇਸ ਨਾਲ ਲਛੀ ਹੋਈ ਹੈ ਸੰਤਾਂ ਸੁਬੇ ਕਹਿੰਦੇ ਚੰਗਾ ਵੀ ਜਿਹੜੇ ਸ਼ਲੋਕ ਦਿਸਦੇ ਆ ਉਹ ਲਿਖ ਕੇ ਲਿਆਈਂ ਜਦੋਂ ਸੁਣਨ ਲੱਗਾ ਉਹ ਆਪਣੇ ਸਾਥ ਸੰਗੇ ਜੀ ਸੁਨਹਿਰੀ ਅੱਖਰਾਂ 'ਚ ਗ੍ਰੇਗ ਸ਼ਾਸਤਰਾ ਦੀਆਂ ਸੁਣਤੀਆਂ ਸਿਮਰਤੀਆਂ ਆਉਣੀਆਂ ਉਹ ਸੁਣਨ ਲੱਗਾ ਕੋਈ ਕੋਈ ਉਹਦੇ ਗੀਤਾ ਦਾ ਸ਼ਲੋਕ ਸੀ ਜਿਸ 'ਤੇ ਬ੍ਰਹਮ ਹੇ ਨਿਦਮ ਅਰਪਨਾਦਕ ਇਸ ਪ੍ਰਕਾਰ ਦਾ ਸ਼ਲੋਕ ਸੀ ਬ੍ਰਹਮੀ ਹਵਨੋ ਬ੍ਰਹਮੀ ਅਰਪਨਾ ਸਾਉ ਕੋਇਓ ਇਸ ਪ੍ਰਕਾਰ ਦੇ ਸਿੰਘ ਸਮੇ ਇਹ ਜਦੋਂ ਸੁਣਨ ਲੱਗਾ ਉਹ ਉਸ ਵਾਰ ਆਵਾਜ਼ ਆਈ ਕਹਿੰਦੇ ਕੀ ਲਿਖ ਕੇ ਨਹੀਂ ਬਖਾਈਗੀ ਇਹ ਗੁਰੂ ਜੀ ਦੀ ਪ੍ਰਗਟ ਰੱਖੀ ਦੀ ਹੈ ਜਿੰਨੀ ਅਵਲ ਜਰੀਏ ਉਹ ਨਹੀਂ ਇਹ ਚੀਜ਼ ਪਾਸ ਰਹੀਦੀ ਹੈ ਇਸ ਤਰ੍ਹਾਂ ਉਹਦੇ ਅੱਖਾਂ ਤੋਂ ਡਰ ਰਹਿਣ ਲੱਗ ਗਿਆ ਬਰਾਹਮਣ ਕੇ ਆ ਕੇ ਸੰਤ ਮਾਲ ਨੂੰ ਜਿੰਨੀ ਕੱਖ ਲਿਖੇ ਸੀ ਉਹ ਖਾਏ ਤੇ ਮਾਰੇ ਇਸ ਪ੍ਰਕਾਰ ਦੀ ਮੈਨੂੰ ਉਹ ਸੰਤੀ ਸੰਮਤੀ ਦੀ ਲਸ਼ਕ ਪਈ ਹੈ ਤੇ ਆਵਾਜ਼ ਆਈ ਹੈ ਵੀ ਨਹੀਂ ਜਾਣੀ ਸੰਤ ਕਹਿੰਦੇ ਹਾਂ ਇਹ ਅਵਸਥਾ ਹੈ ਸਤਨਗਿਤੀ ਦੀ ਸਾਰੇ ਵੇਦ ਸ਼ਾਸਤਰਾਂ ਦਾ ਪ੍ਰਤੀਤ ਹੋਣ ਲੱਗ ਜਾਣਾ ਕੁਣੇ ਨਹੀਂ ਅਕਰੋਣਿਕੋਨਾਂ ਨੂੰ ਪ੍ਰਤੀਤ ਹੋਣ ਲੱਗਦੀਆਂ ਇਹ ਸ਼ਾਂਤ ਕੀ ਬੁੱਤੀ ਦਾ ਪ੍ਰਕਾਸ਼ ਹੈ ਇਸ ਪ੍ਰਕਾਰ ਸਾਰੇ ਗਿਆਨ ਧਿਆਨਾਂ ਦੀ ਸਮਝ ਪੈ ਜਾਂਦੀ ਜਦੋਂ ਬੁੱਤੀ ਇਸ ਪ੍ਰਕਾਰ ਨਿਰੋਧ ਹੋ ਜਾਂਦੀ ਹੈ ਝੰਮ ਝੰਮ ਵਰਸਾ ਅੰਮ੍ਰਿਤ ਧਾਰਾ ਜੰਗਲੀ ਤ੍ਰਾਸ ਅੰਮ੍ਰਿਤ ਦੀਆਂ ਧਾਰਾ ਬਦਲਦੀਆਂ ਵਰਸਾ ਹੁੰਦੀਆਂ ਜਿਵੇਂ ਜਿਵੇਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਝੰਮ ਝੰਮ ਕੇ ਇੱਕ ਰਾਸਾ ਸਤਿਮੰਦ ਬੁੱਤੀ ਦੇ ਪ੍ਰਕਾਸ਼ ਜਾਣਨ ਹੋਣ ਲੱਗ ਜਾਂਦਾ ਉਸ ਰੋਸ਼ਨੀ ਦੇ ਇਤਿਹਾਸ ਸੰਗੇ ਜੀ ਬ੍ਰਹਮਾ ਨੰਦੀਆਂ ਅਮਰ ਦੀਆਂ ਧਾਰਾਂ ਜੇ ਹੁੰਦੀਆਂ ਆਹ ਮਨ ਖੰਡਾ ਹੋ ਜਾਂਦਾ ਮੈ ਸਾਪੀ ਸੀਤਲ ਮਨ ਸੁਖੀ ਸੰਤ ਗੋਬਿੰਦ ਗੰਗਾਏ ਐਸੀ ਕਿਰਪਾ ਕਰੋ ਕਉ ਨਾਮਿਕ ਦਾਹ ਬਸਾਏ ਇਸ ਪ੍ਰਕਾਰ ਦੀ ਸੰਗਦੀ ਦੀ ਕਿਰਪਾ ਦੁਆਰਾ ਸਿਰ ਦੇ ਅੰਦਰ ਪ੍ਰਕਾਸ਼ ਤੇ ਨਸ਼ਟਾਂ ਪੈਣ ਲੱਗ ਜਾਂਦੀਆਂ ਨੇ ਗੁਰੂ ਸਾਹਿਬ ਬੱਦਲ ਵੀ ਨਹੀਂ ਆਈ ਅੰਮ੍ਰਿਤ ਨਾਮ ਦਾ ਜਪਾ ਜਾਪਨ ਦਾ ਪਦਕ ਹੁੰਦੇ ਆ ਜਿਹਨੀਆਂ ਅਮਰ ਦੀਆਂ ਧਾਰਾਂ ਹੁੰਦੀਆਂ ਆ ਉਹ ਅਭਿਆਸ ਤੇ ਰਸ ਆਨੰਦ ਪ੍ਰਾਪਤ ਹੁੰਦਾ ਸਵਰਨ ਦੇ ਪ੍ਰਤਾਪ ਕਰਕੇ ਨਾਮ ਕੀਰਾ ਸੋਨਾ ਸਾਬਦ ਵਿਚਾਰਾ ਜਿਵੇਂ ਵੈਰੀ ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਵਕਤ ਸੁਣਦਾ ਰਹਿੰਦਾ ਮਨ ਜਾਪ ਨੂੰ ਉਹ ਸ਼ਬਦੀ ਦੇ ਵਿਚਾਰ ਕਰਕੇ ਉਹ ਮਨ ਤੀਣ ਵਾਲਾ ਪਿੰਦਾ ਉਸੰਮਰਤ ਨਿਬ੍ਰਹਮ ਆਨੰਦ ਦੇ ਤਾਂ ਉਹ ਨਾਮ ਦੇ ਰਸ ਨੂੰ ਪੀਂਦੇ ਹਨ ਜਿਵੇਂ ਵਨ ਠੀਕਾ ਪਿਆਲੀ ਸਹੀਏ ਨਾਮ ਮਹਾਰਸ ਕੀਓ ਉਸ ਰਸ ਨੂੰ ਪੀ ਕੇ ਮਨ ਮਸਤ ਹੋ ਜਾਂਦਾ ਹੈ ਜਿਸ ਪ੍ਰਕਾਰ ਸ਼ਾਂਤੀ ਮੂਰਤ ਨੂੰ ਪਾ ਕੇ ਨੰਗੀਹਾ ਤਰਪਤ ਹੋ ਜਾਂਦਾ ਹੈ ਆਨੰਦ ਬਿਨੋਦ ਕਰੇ ਦਿਨ ਰਾਤੀ ਆਨੰਦ ਆਇਤ ਜੀ ਸਵਾਹਿਗਿਦੇ ਕੌਣ ਤੇ ਖਾਨ ਹੈ ਉਸ ਸਵਾਹਿਗਿਦੇ ਨਾਲ ਬਿਨੋਦ ਅਨੰਦ ਆਇਤ ਦਰਸ਼ਨਾਂ ਦਾ ਜਿਹੜਾ ਆਨੰਦ ਹੈ ਉਹ ਪ੍ਰਾਪਤ ਕਰਦਾ ਰਾਤ ਦਿਨੇ ਅਗਿਆ ਦੇਤੀ ਰਾਤੋਂ ਗਿਆਨ ਦੀ ਜਨ ਚੜ ਜਾਂਦਾ ਹੈ ਸਦਾ ਸਦਾ ਹਰ ਕੀ ਲਾ ਜੀ ਸਦਾ ਸਦਾ ਹਰੀ ਅਕਾਲ ਪੁਰਖਾ ਤੇਲਾ ਆਨੰਦ ਪ੍ਰਾਪਤ ਹੁੰਦਾ ਹੈ ਉਹਨਾਂ ਨੂੰ ਇਹ ਪਿਆਰ ਹੋਈ ਜਨਮ ਜਨਮ ਤੱਕ ਵਿਛੜਿਆ ਮਿਲਿਆ ਮਨ ਜਿਹੜਾ 84 ਲੱਖ ਜੁਨਾ ਤੇ ਵਿਛੜਿਆ ਤੇਰਾ ਅਸਰਦਾ ਸੀ ਮਹਾਰਾਜ ਦੀ ਕਿਰਪਾ ਹੋਈ ਤੂੰ ਜਨਮਾਂ ਜਨਮਾਂ ਦੇ ਵਿਛੜੇ ਸੀ ਕਈ ਜਨਮ ਤੇ ਪਤੰਗਾ ਕਈ ਜਨਮ ਦਾ ਮੀਨ ਕੋ ਰੰਗਾ ਕਈ ਜਨਮ ਪੰਖੀ ਸਰ ਹੋਇਓ ਜੇ ਜਨਮ ਹਾਇਬਰ ਬ੍ਰਖ ਜਿਉ ਜੋ ਕਿਉ ਜਨਮ ਜਨਮ ਦੇ ਵਿਛਲੇ ਹੋਏ ਸੀ ਮਹਾਰਾਜ ਦੀ ਕਿਰਪਾ ਕਰਕੇ ਮਿਲ ਗਏ ਸਾਧਿ ਕਿਰਪਾ ਤੇ ਸੁਕਾ ਹਰਿਆ ਉਹ ਸਾਧ ਸੰਗਤ ਦੀ ਕਿਰਪਾ ਕਰਕੇ ਸਾਧ ਗੁਰੂ ਨਾਨਕ ਸਾਹਿਬ ਦੀ ਕਿਰਪਾ ਕਰਕੇ ਜਿਹੜਾ ਮਨ ਕੋ ਸੋਕੜ ਦੇ ਸ਼ੁਣ ਸੁੱਕਾ ਹੋਇਆ ਸੀ ਉਹਦੇ ਕੋ ਸਰਵਾਰੂਪੀ ਜੜ ਪੈਦਾ ਹੋ ਗਈ ਅਤੇ ਇਸ ਦੇ ਅੰਦਰ ਪ੍ਰੇਮ ਰੂਪੀ ਅੰਕੂਰ ਪੈਦਾ ਹੋ ਗਿਆ ਅਤੇ ਸਭ ਸੰਤੋਖ ਦੇ ਆ ਧਨ ਪੱਤੇ ਪੈਦਾ ਹੋ ਗਏ ਪਰਮੇਸ਼ਰ ਦਾ ਧਿਆਨ ਰੂਪੀ ਸਾਧ ਸੰਗਤ ਦੀ ਫੁੱਲ ਲੱਗਦੇ ਨੇ ਦਿਆਨ ਰੂਪੀ ਫਲ ਲੱਗ ਗਿਆ ਸਰਸੰਤੋਖ ਆਦਿਕ ਪੱਤੇ ਲੱਗੇ ਜੋ ਸੁੱਕਾ ਹੋਇਆ ਮਨ ਜਿਹੜਾ ਸਿਕਰ ਸੋਕਰ ਦੀ ਸੀ ਨਹੀਂ ਆਈ ਉਹ ਹਰਾ ਭਰਾ ਹੋ ਗਿਆ ਮਹਾਰਾਜ ਦੀ ਐਸੀ ਕਿਰਪਾ ਹੋਈ ਸਤਿਮਤ ਪਾਏ ਨਾਮ ਤੇ ਆਏ ਹੁਣ ਸਤਿਗੁਰੂ ਜੀ ਸ੍ਰੇਸ਼ਟ ਮਤ ਗੁਰੂ ਸਾਹਿਬ ਤੋਂ ਪ੍ਰਾਪਤ ਕੀਤੀ ਉਹ ਸੇਸ਼ਟ ਮਤ ਪ੍ਰਾਪਤ ਕੀਤੀ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਾਂ ਇੱਕਿਤ ਹੋ ਕੇ ਗੁਰਮੁਖ ਹੋਈ ਨੀਲਾ ਜੀ ਗੁਰਮੁਖਾਂ ਦਾ ਵਾਹਿਗੁਰੂ ਨਾਲ ਮਲਾਪ ਹੋਇਆ ਹੈ ਮੁਖੀ ਸਤਿਗੁਰਾਂ ਦੁਆਰਾ ਉਹ ਗੁਰਮੁਖਵਾਰੀਆਂ ਦਾ ਮੇਲ ਹੋਇਆ ਹੈ। ਜਲ ਤੇ ਰੰਗ ਜਿਉ ਜਲ ਹੈ ਸਮਾਇ। ਜੀ ਸਾ ਸੁਣੀ ਜਲਦੀ ਲਹਿਰ ਹੁੰਦੀ ਐ। ਲਹਿਰ ਉੱਠ ਕਰਕੇ ਇਹ ਪਾਣੀ ਕੀ ਸਮਾ ਜਾਂਦੀ ਐ। ਇਹ ਨਹੀਂ ਜਲਦੀ ਲਹਿਰ ਜਿਹੜੀ ਹੁੰਦੀ ਐ ਉਹ ਜਲ ਵਿੱਚ ਜਿਵੇਂ ਸਮਾ ਜਾਂਦੀ ਐ ਜਿਨ ਜਲਦੀ ਨਹੀਂ ਆਈ ਪਰਮੇਸ਼ਵਰਾ। ਲਹਿਰ ਵੀ ਨਹੀਂ ਇਹ ਜੀਵ ਬਣਿਆ ਕੀ। ਜਦੋਂ ਮਾਰਾ ਸਾਹ ਨੂੰ ਕਿਰਪਾ ਕੀਤੀ ਵਾਸ਼ਨਾ ਨੂੰ ਤਰੀ ਖਵਾ ਮੁਕ ਗਈ। ਉਸ ਵੇਲੇ ਜਲ ਨੂੰ ਵਾਹਿ ਰੂਪੀ ਸਮਾ ਲਿਆ। ਦੂਹ ਹੋ ਗਿਆ ਅਪੇਤਾ ਪਾਪੀ ਇਸ ਪ੍ਰਕਾਰ ਜੰਦੀ ਲਹਿਰ ਦੀ ਨਹੀਂ ਆਈ ਇਹ ਆਹੂ ਦੇ ਸਰੂਪ ਕੀ ਸਭ ਕੀ ਭਗਤ ਰੂਪ ਵਿੱਚ ਪ੍ਰਗਟ ਹੋਇਆ ਸੀ ਅਤੇ ਮਹਾਰਾਜ ਦੀ ਜੋਤ ਵਿੱਚ ਸਮਾ ਗਿਆ ਤੇ ਇਹ ਹੋ ਗਿਆ ਤੇ ਉਹ ਜੋਤੀ ਸੰਗ ਜੋਤ ਮਿਲਾਇਆ ਜੰਦੀ ਲਹਿਰ ਜਲ ਵਿੱਚ ਸਮਾ ਜਾਂਦੀ ਹੈ ਇਵੇਂ ਜੋਤੀ ਜੋ ਅਬਾਇਤਰੀ ਪਰਮੇਸ਼ਰ ਦਾ ਉਹਦੇ ਪਰਪਤਕ ਜੋ ਦੀ ਜੋਤ ਸੀ ਸਮਾ ਲਿਆ ਲੀਨ ਹੋ ਗਿਆ ਆਤਮਕ ਜੋਤ ਹੈ ਜਿਹਦੀ ਪਰਤੇ ਪਰਤੇ ਕੇਮਤੇ ਨੇ ਬਿਹਾਨ ਨੂੰ ਪ੍ਰਕਾਸ਼ ਦੀ ਹੈ ਅਤੇ ਅਦਵੈਤਾ ਨੰਦੋ ਹੈ ਜਿਹੜਾ ਸਾਰੇ ਵਿੱਚ ਪ੍ਰਕਾਸ਼ੀ ਜਾਂਦਾ ਹੈ ਉਹਦੇ ਜੀਨ ਹੋ ਗਏ ਕਹੋ ਨਾਨਕ ਭਰਮ ਕਟੇ ਕੀ ਵਾੜਾ ਸ੍ਰੀ ਸਾਹਿਬ ਜੀ ਕਹਿੰਦੇ ਇਸ ਪ੍ਰਕਾਰ ਭਰਮ ਦੇ ਕਵਾੜ ਜਿਹੜੇ ਪੱਖੇ ਸੀ ਜੜੇ ਹੋਏ ਇਹ ਭਰਮ ਦੇ ਮੱਜਰ ਕਸਤੇ ਪਏ ਹੋਏ ਸੀ ਜੇ ਨਾ ਨੂੰ ਕਾਫੀ ਦਿੱਤਾ ਮਹਾਰਾਜਾ ਨੂੰ ਕਿਰਪਾ ਦ੍ਰਿਸ਼ਟੀ ਕਰਤੀ ਬਾਦ ਨਾ ਹੋਈ ਐ ਜੌਲਾ ਬਚਾਦੂ ਤੂੰ ਸੈਣੀ ਨਾਲੇ ਧਰਮ ਦੇ ਜਿਹੜੇ ਕੱਟਦੇ ਸਤਾਂ ਧੰਦਾਂ ਦੇ ਕੱਟ ਲਿੱਤੇ ਮਹਾਰਾਜ ਜੀ ਨੇ ਮਹਰ ਨਾ ਹੋਈ ਐ ਜੌਲਾ ਜੀਓ ਹੁਣ ਜੌਲਾ ਜੁੜਾ ਨਹੀਂ ਮਾਰਾ ਤਾਂ ਬਾਦ ਹੋਈਦਾ ਕਦੇ ਲਹਿਦਾ ਨਹੀਂ ਹੋਈਦਾ ਉਹ ਸਿੰਘ ਦੀ ਲੀਨ ਹੋ ਗਏ ਹਾਂ ਸੀ ਮਾਜ ਮਹੱਲਾ 5 ਵਾ ਕਿਸ ਕੁਰਬਾਨੀ ਜਿਨੂੰ ਸੁਣਿਆ ਜੀ ਮਹਾਰਾਜਾਂ ਤੋਂ ਹੁ ਕੁਰਬਾਨ ਬਲਿਹਾਰ ਜਾਂਦੇ ਆਪਾਂ ਵਾਰ ਵੀ ਹਾਂ ਜਿਨ੍ਹਾਂ ਤੇਰੇ ਨਾਮ ਨੂੰ ਸਰਬਾ ਤੇ ਭਰੋਸਾ ਰੂਪੀ ਕਰਨ ਨਾਲ ਸੁਣਿਆ ਹੈ ਕਿਸ ਬਨਿਹਾਰੀ ਜਿਨ੍ਹਾਂ ਰਸਨਾ ਭਣੇ ਮਹਾਰਾਜ ਦੇ ਨਾਮ ਨੂੰ ਸੁਣ ਕੇ ਫਿਰ ਅਭਿਆਸ ਕੀਤਾ ਹੈ ਮੰਨ ਕਰਕੇ ਬਾਣੀ ਕਰਕੇ ਰਸਨਾ ਕਰਕੇ ਪੜਿਆ ਉਚਾਰਿਆ ਹੈ ਉਹਨਾਂ ਤੋਂ ਬਿਹਾਰ ਕੁਰਬਾਨ ਜਾਣੇ ਹੋ ਵਾਰ-ਵਾਰ ਜਾਈ ਤਿਸ ਵਿਤੋ ਉਹਨਾਂ ਪਿਆਰਿਆਂ ਤੋਂ ਵਾਰ-ਵਾਰ ਰੋਮ-ਰੋਮ ਕਰਕੇ ਬਾਹਰ ਨੂੰ ਹਰੇਕ ਦਿਨ ਦਿਨ ਵਿੱਚ ਕੁਰਬਾਨ ਜਾਈਏ ਉਹਨਾਂ ਦੇ ਵਿੱਚੋਂ ਉੱਪਰੋਂ ਉਹ ਮਾਨਤਾ ਨੂੰ ਦ ਅਰਾਧੇ ਨਾਰਮ ਮਨ ਦੀ ਚਿਤਵਨੀ ਨਾਲ ਵੀ ਤੈਨੂੰ ਅਰਾਧੇ ਹੈ ਤੇ ਤੰਨ ਸਬੀਰ ਕਰਕੇ ਬਰਮ ਰੋਮ ਵਰ ਤੇ ਆਵੇ ਆਪ ਨੂੰ ਅਰਾਧੇ ਭਾਵਨਾ ਨਾਲ ਯਾਦ ਕਰਦੇ ਹਾਂ ਜੀ ਤੇਜ ਚਰਨੋਂ ਖਾਲੀ ਜੋ ਤੇਰੇ ਮਾਰਗ ਨੰਗਰੇ ਤੇਰੀ ਭਗਤੀ ਸਹ ਤੇ ਗਿਆਨ ਦੇ ਰਾਹੇ ਚੱਲਦੇ ਆਂ ਸੁਪਤੀ ਦੇ ਮਾਰਗ ਨਾਲ ਕੇ ਤੇਰੇ ਜਮੋਦੇ ਆ ਉਹਨਾਂ ਪਿਆਰੇ ਚਰਨੋਂ ਨੂੰ ਧੋਣਾ ਕਰੀਏ ਤਨੋਂ ਪਿਆਰੇ ਹਾਂ ਗਿਆਨ ਨਿਹਾਲੀ ਤਿਸ ਪੁਰਖ ਦਇਅਲ ਅੱਖਾਂ ਨਾਲ ਦਰਸ਼ਨ ਕਰੀਏ ਉਹ ਦਇਅਲੂ ਪੁਰਖ ਦੇ ਬਿਲਾਵੇ ਘਰ ਹੰ ਮਾਰਾ ਨੂੰ ਬਣਾਏ ਐਸੇ ਪ੍ਰੇਮੀ ਮਨ ਦੇਵਾ ਤਿਸ ਆਪਣੇ ਸਾਜਣੂ ਗੁਰੂ ਦੇ ਪਾਈ ਆਪਣਾ ਮਾਨੀ ਭੇਟਾ ਕਰਦੇ ਹਾਂ ਜਿਹਨੇ ਗੁਰਮੇਲ ਸੁਖਰਾਬ ਲੱਭੇ ਉਹ ਸਾਧ ਸੰਗਤ ਸੱਜਣ ਹੋਇ ਪਿਆਰਾ ਜਿਹਨਾਂ ਨੂੰ ਗੁਰੂ ਸਾਹਿਬ ਨਾਲ ਮਿਲ ਕੇ ਉਸ ਵਾਹੀ ਨੂੰ ਲੱਭ ਲਿਆ ਇਹ ਪਿਆਰੇ ਜੀ ਸੇਵਤ ਭਾਜੀ ਜਿਨ ਤੁਮ ਜਾਣੇ ਸ੍ਰੀ ਸੱਚੇ ਬਾਦਸ਼ਾਹ ਬਹੁਤ ਵੱਡਾ ਭਾਗਾ ਵਾਲੇ ਹਣੇ ਇਹਨਾਂ ਆਵਰੇ ਸ਼੍ਰੀ ਗੁਰੂ ਨੂੰ ਸਖਿਆਤ ਕਰਕੇ ਪਰਗਟ ਕਰਕੇ ਜਾਣਗੇ ਆਹ ਸਭ ਕਾਮਧੇ ਅਨਿਤ ਨਿਰਵਾਣੇ ਜਿਵੇਂ ਮਾਰੇ ਆਪ ਸਾਰਿਆਂ ਦੇ ਵਿਚ ਵੀ ਰਹਿੰਦੇ ਆ ਤੇ ਸਾਰਿਆਂ ਬੰਦਨਾ ਤੋਂ ਰਹਿਤ ਵੀ ਹੂ ਉਹ ਵੀ ਮਹਾਪੁਰਖ ਸਾਰਿਆਂ ਦੇ ਵਿੱਚ ਕੋਈ ਹਿਰਦੇ ਦੁਸਦੇ ਆ ਪੁੱਤਨਾ ਵਿੱਚ ਮਿੱਤਰਾ ਵਿੱਚ ਭਾਈਆਂ ਵਿੱਚ ਸਾਥ ਮਾਤਿਆਂ ਵਿੱਚ ਪਰ ਸਾਰਿਆਂ ਤੋਂ ਬੰਦਨਾ ਤੋਂ ਮੋਹ ਤੋਂ ਰਹਿਤ ਹੈ ਬੰਦਾਂ ਤੋਂ ਰਹਿਤ ਹੋ ਕੇ ਕਿਉਂ ਸਾਰਿਆਂ ਦੀ ਪ੍ਰਤੀਕ ਨਹੀਂ ਹੁੰਦੇ ਆ ਇਸ ਹਉਤੰਦਰ ਲੇਪ ਹਨੋ ਸਾਧ ਕੇ ਸੰਗ ਉਹਨ ਭੌਂਜਲ ਕਰਿਆ ਨਿਰਵਾਣ ਪਦਵੀ ਨੂੰ ਪਾ ਲਿਆ ਹੈ ਉਹਨਾਂ ਨੇ ਸੰਤ ਸੰਗ ਦੇ ਨਾਲ ਮਿਲ ਕੇ ਉਹਨਾਂ ਨੇ ਸੰਸਾਰ ਸਮੁੰਦਰ ਨੂੰ ਤਰਨੋਂ ਕੀਤਾ ਹੈ ਸਗਲ ਦੂਤ ਉਹਨ ਸਾਧੇ ਦੀ ਕਾਰੋ ਮੇਰੇ ਅਗੇ ਆਈ ਮਿਕਾਈਲ ਮਿਕਾਈਲ ਇਸਰਾਇਲ ਜਬਰਾਈਲ ਇਸ ਪ੍ਰਕਾਰੇ ਦੂਤ ਹਨ ਅਗੇ ਆਈ ਨਾਲੇ ਸਾਰੇ ਜਿਤਨੇ ਹਨ ਸਾਰੇ ਦੂਤ ਕਾਮ ਕਰੋ ਲੋਭ ਮੋਹ ਹੰਕਾਰ ਦੂਤ ਇੰਦਰੀਏ ਜਿਹੜੇ ਵਿਸ਼ਿਆਂ ਨੂੰ ਪਰਗਟ ਕਰਨ ਵਾਲੇ ਸ੍ਰੀ ਸੋਦ ਸਿਦਾਰਥ ਰੀਪਰਸ਼ਦਨ ਨੂੰ ਉਹਨਾਂ ਸਾਧੂ ਜਿਖਲੇ ਹਨੇ ਪਿਆਰੇ ਜੀ ਤੈਨ ਕੀ ਸਰਨ ਪਰਿਆ ਮਨ ਮੇਰਾ ਸਾਡਾ ਮਨ ਕਹਿੰਦਾ ਹੈ ਉਹ ਪੁਰਖ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ ਅਧਿਕਾਰੀਆਂ ਦੁਆਰਾ ਆਪ ਜੀ ਨੇ ਉਹਦੀ ਸਰਨ ਸਾਡਾ ਮਨ ਪਿਆ ਹੈ ਮਾਣ ਤਾਣ ਕਾਜ ਮੋਹ ਅੰਧੇਰਾ ਅਸੀਂ ਸਾਨੂੰ ਜਿਹੜਾ ਦੁਨੀਆਂ ਤੋਂ ਮਾਣ ਮੁਰਤ ਦੇ ਦਾ ਪ੍ਰਾਪਤ ਹੋਇਆ ਜਿਦੋਂ ਤਾਣ ਸਰੀਰਕ ਬਲ ਹੈ ਤੇ ਮੋਹ ਦਾ ਅੰਧੇਰਾ ਇਹ ਸਭ ਕੁਝ ਛੱਡ ਕੇ ਉਹਨਾਂ ਪਿਆਰਿਆਂ ਦੀ ਸ਼ਰਨ ਪਏ ਹਾਂ ਅਸੀਂ ਮਾਣ ਨਹੀਂ ਕਰਦੇ ਕਿ ਅਸੀਂ ਤੁਹਾਡੀ ਸ਼ਰਨ ਪਏ ਹਾਂ ਅਸੀਂ ਜੋਰ ਨਹੀਂ ਦਿਖਾਉਂਦੇ ਕਿ ਤੁਹਾਡੀ ਸ਼ਰਨ ਪਏ ਹਾਂ ਮੋਹਾਂ ਦੇ ਰਾਜ ਇਹਨਾਂ ਦੀ ਸੰਗਤ ਕਰਕੇ ਕੀ ਹੈ ਛੁੱਪ ਜਾਂਦਾ ਉਹਨਾਂ ਦੀ ਸ਼ਰਨ ਪਏ ਹਾਂ ਮਾਣ ਤਾਣ ਮਾਣ ਤਾਣ ਤਜ ਮੂਹ ਅੰਧੇਰਾ ਮਾਣ ਛੱਡਦਾ ਹੈ ਕੋਈ ਦੁਨੀਆ ਇੱਧਰ ਕਰੀ ਆਵੇ ਮਾਣ ਨਹੀਂ ਕਰਦੇ ਆਪਣੇ ਤਾਣ ਉਹਨਾਂ ਆਵਦੇ ਸਰੀਰ ਕੋ ਬਲਣਾ ਜੇڑا ਕੋਈ ਕਰਕੇ ਵਿਖਾਉਂਦੀ ਅਸੇ ਵੀ ਬਲਣਾ ਤਾਂ ਵੀ ਸ਼ਰਮ ਦਿੱਤਾ ਹੈ ਤੇ ਮੋਹਾਂ ਦਾ ਹਨਰਾ ਵੀ ਪਿਆਰ ਕਹ ਹੈ ਜਿਨਾਂ ਨੇ ਗਿਆਨ ਦਾ ਨਾਮ ਬਾਨ ਦੀਜੇ ਨਾਮ ਜਿਤਾ ਅੰਤਰਜਾਣੀ ਸਾਨੂੰ ਨਾਮ ਦਾ ਬਾਨ ਦੇਣਾ ਕਰੋ ਸਤਿਗੁਰੂ ਜੀ ਆਪਾਂ ਨੂੰ ਜਾਚ ਦੱਸਦੇ ਨੇ ਬੇਨਤੀ ਕਰੋ ਇਸ ਤਰਬ ਅਗਮ ਅਦਾ ਭੇਦੀ ਸੰਤੋਸ ਪ੍ਰਭੂ ਜਿਹੜਾ ਹੈ ਮਨ ਦੇ ਸੰਕਲਪਾਂ ਤੋਂ ਅਗਮ ਹੈ ਇਹ ਗਾਉਂਦੇ ਦੂੰਗਾ ਹੈ ਜਿਸ ਦਾ ਵਿਚਾਰ ਉਸ ਦੇ ਨਾਮ ਦਾ ਦੰਮ ਦੇਣਾ ਕਰੋ ਆਪ ਮਾਦ ਮਹੱਲਾ ਪੰਜਵਾ ਉਪੇਦ ਸਾਹ ਤੇਰੀ ਪੂਲੀ ਮਾਰੇ ਸਰੂਪ ਕਰਕੇ ਪਰਮੇਸ਼ਰ ਨੂੰ ਕਸਮ ਕਰਦੇ ਹਨ ਮਹਾਰਾਜ ਸਾਹਿਬ ਉਪੇਦ ਸਾਹ ਤੇਰੀ ਪੂਲੀ ਇਹ ਮਾਰਾ ਤੇਗ ਮੂਲ ਰੂਪ ਦਸ਼ਰੂਪ ਵੀ ਤੂੰ ਆਪ ਹੈਂ ਤਾਂ ਕੰਨ ਤੇ ਨ ਸਮਰ ਹੋ ਰਹੀਆਂ ਹਨ ਤੂੰ ਰੂਪਮ ਅਭਵਾ ਅਸੂਲੀ ਰੂਪੀ ਤੂੰ ਆਪ ਹੈ ਸੂਲੀ ਬਿਖਵਾਤੀ ਹੈ ਤੂੰ ਜਲ ਰੂਪ ਹੈ ਤੂੰ ਥੇਨ ਬੁੱਧਵਰਾ ਜਲ ਦਾ ਸਮੁੰਦਰ ਰੂਪ ਵੀ ਹੈ ਧਗ ਰੂਪ ਵੀ ਆਪ ਹੈ ਬੁੱਧਵਰਾ ਰੂਪ ਵੀ ਤੂੰ ਆਪ ਹੈ ਸੁਦ ਦਿਨ ਅਵਰ ਨਾ ਭਾਲੀ ਹੈ ਆਪ ਤੋਂ ਮਾਰਾ ਹੋਰ ਕਿਸੇ ਸਾਨ ਦਾ ਭਾਲੀ ਦਾ ਖੋਜੀ ਦਾ ਨਹੀਂ ਹੈ ਜੀ ਤੂੰ ਖੂਤ ਮਣੀਏ ਤੀ ਤੂੰ ਆਂ ਤੂੰ ਵੀ ਆਪ ਹੈ ਮਨ ਕੇ ਰੂਪ ਵੀ ਤੂੰ ਆਪ ਹਾਂ ਤੂੰ ਗੰਠੀ ਮੇਰ ਸਿਰ ਤੂੰ ਹੈ ਮੰਨਾਂ ਦਾ ਮੇਰ ਜਿਹੜਾ ਉਤਲਾ ਹੁੰਦਾ ਹੈ ਉਹਦਾ ਸ਼ਰੋਮਣੀ ਆਮ ਆਮ ਕਹਿੰਦੇ ਮੁਸਲਮਾਨ ਹਿੰਦੂਆਂ ਨੂੰ ਮੇਰ ਕਹਿੰਦੇ ਹੈ ਸਿਰ ਦਾ ਜਿਹੜਾ ਉਤਲਾ ਹੁੰਦਾ ਹੈ ਮੇਰ ਉਹ ਦਾ ਸਰੋਤ ਸਰੋਤ ਮੰਨੀ ਸਾਰਿਆਂ ਕਿ ਗੀ ਹੈ ਆਜ ਮਦ ਅੰਤ ਪ੍ਰਭ ਸੋਈ ਆਜ ਜੀ ਮਦ ਕੀ ਅੰਤ ਜੀ ਆਪ ਹੀ ਹੈ ਪ੍ਰਭੂ ਤੁਮ ਹਵਰ ਲਾ ਤੂ ਇਹ ਦਿਖਾ ਲੀਆ ਕੋਈ ਕੋਈ ਹੋਰ ਆਪ ਨੂੰ ਦੇਖਣ ਚਾ ਰਿਹਾ ਦਿਖਾ ਲਾ ਕਰੋ ਜੇ ਕੋਈ ਹੈ ਤਾਂ ਇਸੇ ਪ੍ਰਕਾਰ ਪੜੋ ਆਪ ਨੂੰ ਤੂੰ ਪੇੜ ਸਾਖ ਤੇਰੀ ਫੂਲੀ ਤੂੰ ਮਾਰਾ ਪੇੜ ਮੁੱਢ ਰੂਪ ਬਰਾੜ ਰੂਪ ਵੀ ਤੂੰ ਆਪ ਆਪੇ ਸਾਧ ਕੁੰਨਾ ਨੂੰ ਸਾਖਾ ਰੂਪ ਵੀ ਆਪ ਹੈ ਏ ਬ੍ਰह्मपाਤੀ ਦਸ਼ੰਦਾਰੀ ਸ਼ੂਲ ਸ਼ੰਕਰ ਦੇਵ ਇਹ ਫਰਵਲਤ ਹੋ ਰਹੀ ਤੇਰੀ ਸ੍ਰਿਸ਼ਟੀ ਰਚੀ ਹੋਈ ਤੂੰ ਸੂਖਮ ਹੋਵਾ ਅਸੂਲੀ ਤੂੰ ਮរសੂਖਮ ਨਰਗਨ ਰੂਪ ਵੀ ਹੋ ਰਿਹਾ ਹੈ ਅਦੇ ਸੂਰ ਬਰਾੜ ਰੂਪ ਵੀ ਤੂੰ ਹੋ ਰਿਹਾ ਹੈ ਤੂੰ ਸੂਖਮ ਚਰਨ ਗਰਮ ਹੋ ਰਿਹਾ ਹੈ ਤੂੰ ਸੂਲ ਸਖੂਰ ਸਰੀਰ ਵਾਲਾ ਵੀ ਸਰਬ ਰੂਪ ਹੋ ਰਿਹਾ ਹੈ ਤੂੰ ਜਲ ਨਿਧ ਤੂੰ ਖੇਨ ਬੁੱਧ ਬੁਦਾ ਤੇੜ ਸਾਖ ਤੇਰੀ ਕੂਲੀ ਤੂੰ ਤੇੜ ਕਾਰਨ ਨੂੰ ਮੁੱਢ ਰੂਪ ਹੈ ਬ੍ਰਹਮ ਚੇਤਨਾ ਦਾ ਰੂਪ ਸਾਖਾਂ ਸੱਚੇ ਪਾਤਸ਼ਾਹ ਤੇਰੇ ਵਿੱਚ ਜਿਹੜੀਆਂ ਹਨ ਉਤੋਂ ਮਧਮ ਕਨਿਸ਼ਟਾ ਦੇਕ ਇਹ ਸਾਖਾਂ ਫੁੱਲ ਰਹੀਆਂ ਹਨ ਅਤੇ ਸਾਖਾਂ ਵੇਦ ਦੀਆਂ ਜਿਹੜੀਆਂ ਰਿਕਾਂ ਹਨ ਕਰਮ ਕਾਂਡ ਜਿਹੜਾ ਹੈ ਪੱਤਰੇ ਹਨ ਅਤੇ ਜਿਹੜੀ ਉਪਾਸਨਾ ਹੈ ਫੁੱਲ ਹਨਗੇ ਤੇ ਗਿਆਨ ਫਲ ਹੈ ਇਹ ਇਸ ਪ੍ਰਕਾਰ ਤਰਗੁਣ ਵਿਸ਼ਿਆ ਵੇਦਾ ਗਨ ਗੁਣਾਂ ਦੇ ਵਿਸ਼ੇ ਕਨਵਾ ਵੇਲੇ ਸਾਖਾ ਰੂਪੀਆਂ ਫੁੱਲ ਰਹੀਆਂ ਹਨ ਤੂੰ ਸੂਖਮ ਹੋਵਾ ਅਸਲੀ ਤੂੰ ਸੂਖੀ ਜੀਵ ਰੂਪੀ ਤੂੰ ਹੋ ਰਿਹਾ ਹੈ ਅਤੇ ਸੂਨਾ ਇਸ਼ਰੂਪੀ ਤੂੰ ਆਪ ਹੀ ਹੋ ਰਿਹਾ ਹਾ ਤੂੰ ਜਲ ਮਿਧ ਤੂੰ ਪੇੜ ਸਾਖ ਤੇਰੀ ਫੁੱਲੀ ਤੂੰ ਪੇੜ ਸੱਚੇ ਬਾਦਸ਼ਾਹ ਮੂਲ ਅਭ ਕਾਂਸੂ ਵੀ ਤੂੰ ਆਪ ਅਤੇ ਸਾਖਾਂ ਸਰਮਣ ਮੰਨਣ ਵਿਆਖਮਾ ਆਦੇ ਤਾ ਸਾਖਾਂ ਰੂਪੀ ਤੂੰ ਆਪ ਹੈ ਤੇ ਉਪਾਸ਼ਨਾ ਜਿਹੜੀ ਕਰਨੀ ਹੈ ਤੈਨੂੰ ਅਹੰਗਰੇ ਉਪਾਸ਼ਨਾ ਜਿਹੜੀ ਇਹ ਸੰਦ ਖੁੱਲਣ ਲੱਗੇ ਹੋਏ ਆ ਤੇ ਸਭੀ ਖੁੱਲਹੀ ਹੋਈ ਤੇਰੀ ਫਲਵਾਦੀ ਹੈ ਸਿੱਧੀ ਤੂੰ ਸੁਖਮੋ ਹੋਵਾ ਅਸੂਨ ਸੰਧੂ ਦੇ ਪਾਪ ਦਾ ਸੁਖ ਹੁੰਦੇ ਧਾਰੀ ਤੇ ਅਸੂਨ ਦੇ ਧਾਰੀ ਵੀ ਆ ਕੀ ਹੋ ਰਿਹਾ ਹੈ ਤੂੰ ਸੁਖਮੋ ਨਿਕਦਨ ਸੁਖ ਹੋ ਰਹੇ ਆ ਅਸੂਨ ਸਰਗੁਣ ਸੁਖ ਹੋ ਰਹੇ ਆ ਤੂੰ ਸੰਧੂ ਦੇ ਪਾਪ ਸਬਿਆਕਤ ਹੋ ਰਿਹਾ ਹੈ ਅਸੂਨ ਹਿੰਦਗਰੂਪ ਹੋ ਰਿਹਾ ਹੈ ਤੂੰ ਸੁਖੁ ਹੋਆ ਸੁਲੀ ਤੂੰ ਸੁਖ ਨੂੰ ਪ੍ਰਾਦ ਰੂਪ ਹੋ ਰਿਹਾ ਹੈ ਤੂੰ ਸੁਖ ਨੂੰ ਚਾਈ ਸੁਨਾਵੀ ਜੀਵ ਹੋ ਰਿਹਾ ਹੈ ਤੂੰ ਸੁਖੀ ਵਿਸਨਾਵਾ ਜੀ ਹੋ ਰਿਹਾ ਹੈ ਇਸੇ ਪ੍ਰਕਾਰ ਸਭੇ ਪਾਤਸ਼ਾਹ ਤੂੰ ਸੁਖੁ ਹੋਆ ਸੁਲੀ ਤੂੰ ਸੁਖ ਨੂੰ ਸੇਤੀ ਰਚਣ ਵਾਲਾ ਸੁਖੀ ਤੱਕਾਂ ਦੁਆਰਾ ਸਭਿ ਸੰਪਰਸ ਰੂਪ ਦਾ ਸੰਦਵਾ ਦਾ ਸਤਾਰਾਂ ਤੱਕਾਂ ਦੁਆਰਾ ਸੇਤੀ ਰਚਣ ਵਾਲਾ ਸੁਖੂ ਰੂਪੀ ਚੁਆਤ ਹੈ ਅਸੂਲ ਤੱਕਾਂ ਦੁਆਰਾ ਸਾਨ ਪਾਣੀ ਅਗਨੀ ਆਦਿਕੰਦਾਰਾ ਰਤਨਵਾਰਾ ਸ੍ਰੀ ਨੂੰ ਅਸੂਲ ਰੂਪ ਵੀ ਤੁਹਾਪ ਹੀ ਹੈ ਤੂੰ ਜਲ ਮਿਧੁ ਤੂੰ ਥੇਨ ਬੁਦਬਦਾ ਸਕੇ ਪਾਦਾਂ ਦਾ ਦੰਦਾ ਸਮੁੰਦਰ ਵੀ ਤੁਹਾਪ ਹੈ ਅਤੇ ਧਗ ਰੂਪ ਵੀ ਆਪ ਹੈ ਬੁਰਵਾ ਰੂਪ ਵੀ ਤੁਹਾਪ ਹੈ ਤੇ ਬ੍ਰਹਮਚੇਤਨ ਤੋਂ ਸਮੁੰਦਰ ਵੀ ਨਹੀਂ ਆਈ ਵੀ ਆਪ ਹੈ ਅਤੇ ਥੇਨ ਧਗ ਵੀ ਨਹੀਂ ਆਈ ਮਹਾਰਾਜ ਸਰੀਰ ਵੀ ਤੂੰ ਆਪ ਹੈ ਗੁਲਦਨ ਜੀ ਵੀ ਤੂੰ ਆਪ ਹੀ ਐ ਸੁਦ ਦਿਨ ਅਵਰ ਨਾ ਭਾਲੀ ਐ ਜੀ ਮੈਂ ਵਿਚਾਰੋਂ ਤੋਂ ਬਣਾ ਕੇ ਖੋਜ ਖੋਜੀਏ ਅਗਰ ਹੋਰ ਤਾਂ ਕੋਈ ਮਾਰਾ ਦਿਸਦਾ ਨਹੀਂ ਤੇ ਭਾਲ ਕੇ ਵੇਖੀਏ ਜੇ ਤੂੰ ਸੂਤ ਮਣੀ ਵੀ ਉਹੀ ਭਾਵਨਾ ਕੀਤਾ ਆਪ ਤੋਂ ਬਿਨਾ ਹੋਰ ਕੋਈ ਨਹੀਂ ਹੈ ਜੀ ਉਹ ਸੂਤ ਮਣੀ ਵੀ ਤੂੰ ਹਾਂ ਰੂਪ ਕੇ ਬਾਝੇ ਚੇਤਨ ਸੁਪਾ ਰੂਪੀ ਸੂਤ ਵੀ ਤੂੰ ਹਾਂ ਤੇ ਮਣੀ ਮਨ ਕੇ ਰੂਪ ਵੀ ਤੂੰ ਆਪ ਹੈ ਉਹ ਗੰਧੀ ਨੇਰ ਤੇ ਤੂੰ ਹੈ ਜਿਸੇ ਕਾਲ ਸੱਚੇ ਪਾਤਸ਼ਾਹ ਸਤੂੰ ਤੂਪ ਤੂੰ ਮਹਾਰਾ ਪ੍ਰਾਣ ਰੂਪੀ ਸੂਰ ਦੀ ਆਪ ਹੈ ਮਨ ਕਹਿੰਦੀ ਆਈ ਸੂਖ ਦੂਰ ਕਾਰਨ ਦੇਹਾਂ ਰੂਪ ਵੀ ਤੂੰ ਆਪ ਹੈ ਮਨ ਇਹ ਤੀਪੂ ਹੈ ਮਨ ਇਹ ਮਨ ਕੇ ਜੀਵ ਜਿਹੜੇ ਹਮੇ ਚੜ ਖਾਣੀਆਂ ਦੇ ਮਨ ਕੇ ਰੂਪ ਵੀ ਤੂੰ ਆਪ ਹੈ ਤੁੰ ਸੂਤ ਤੇ ਚੇਤਨਸਤ ਰੂਪੀ ਸੂਤ ਵੀ ਤੂੰ ਆਪ ਹੈ ਮੰਗੇ ਮਨ ਕਿਆਂ ਨਹੀਂ ਆਈ ਸੂਤ ਦੇ ਜਿਵੇਂ ਮਨ ਕੇ ਹੁੰਦੇ ਆ ਇਹ ਸਾਰੇ ਇਸਤੇ ਪਰਸੇ ਜੀਵ ਰੂਪੀ ਤੂੰ ਆਪ ਹੀ ਹੈ ਉਹ ਗੰਠੀ ਮੇਰ ਤੇ ਰਖੂ ਹੈ ਉਹ ਗੰਨਾ ਵਰਨਾ ਸਮਾ ਦੀਆਂ ਵਿੱਚ ਵੀ ਬ੍ਰਾਹਮਣ ਖੱਤਰੀ ਸੂਦ ਬੈਸਾਦਕ ਇਹ ਵਰਨਾ ਸਮਾ ਦੀ ਗੰਡਾ ਰੂਪੀ ਤੂੰ ਆਪ ਹੈ ਮੇਰ ਖਿਰੋਮਣੀ ਗੰਡਾ ਵਾਲੇ ਜੋ ਬਰਮਾ ਜਿਹੜਾ ਆਦੀ ਜੀ ਮੰਨਿਆ ਬਰਮਾ ਰੂਪੀ ਤੂੰ ਆਪ ਹੀ ਹੈ ਪਰਮੇਸ਼ਰ ਆਪ ਹੀ ਸਾਰੇ ਤਰ੍ਹਾਂ ਆਕਾਰ ਧਾਰਨਾ ਕੀਤੇ ਹੈ ਇਸੇ ਪ੍ਰਕਾਰ ਤੂੰ ਗੰਠੀ ਤੂੰ ਸੂਤ ਮਣੀਏ ਤੀ ਤੂੰ ਹੈ ਤੂੰ ਮਾਰਾ ਬ੍ਰਹਮ ਕੇਰਨੋ ਰਾਗਮੰਦ ਰੂਪ ਸੂਤ ਰੂਪੀ ਤੂੰ ਆਪ ਹੈ ਮਣੀਏ ਮਣੀਆਂ ਵੀ ਨਹੀਂ ਆਈ ਮਣਕਿਆਂ ਦੀ ਨਹੀਂ ਆਈ ਬ੍ਰਹਮ ਗਿਆਨੀ ਜਿਹੜੇ ਹਨ ਆਪ ਵਿੱਚ ਮਿਲੇ ਹੋਏ ਉਹਨਾਂ ਦੇ ਮਨਾਂ ਵਿੱਚ ਸਖਿਆਤ ਹੈ ਕਿਉਂ ਮਣਕਿਆਂ ਨਹੀਂ ਆਈ ਤੂੰ ਆਪ ਹੀ ਹੈ ਤਤ ਦੇਪਿਆਂ ਦੀ ਨਹੀਂ ਆਈ ਤੂੰ ਗੰਠੀ ਮੇਰ ਫਿਰ ਤੂੰ ਹੈ ਜਿਹਦੇ ਬਾਸਾ ਗੰਢਾਂ ਜਿਹੜੀਆਂ ਹਨ ਗਈਆਂ ਸਰੀਰ ਦੇ ਜੋੜ ਇਹ ਗੰਢਾ ਰੂਪੀ ਤੂੰ ਆਪ ਹੈ ਤੇ ਮੇਰ ਦਸਮਾਦਾਰ ਰੂਬੀ ਤੂੰ ਆਪ ਹੈ ਸਰਦੇ ਵਿੱਚ ਆਪ ਹੀ ਅਤਿ ਸ਼ਕਤੀਪਾਪជា ਇਸਮ ਛੇ ਚਕਰਾਂ ਦੀਆਂ ਗੰਢਾਂ ਰੂਬੀ ਤੂੰ ਆਪ ਹੈ ਮੇਰ ਸ਼੍ਰੋਮਣੀ ਦਸਮਾਦਾਰ ਵਿੱਚ ਸਰਦੇ ਵਿੱਚ ਤੂੰ ਆਪ ਹੈ ਇਸਮ ਤੂੰ ਗੰਠੀ ਮੇਰ ਸੋਤ ਤੂੰ ਹੈ ਤੂੰ ਸਕੇ ਪਾਪਾਂ ਜਿਹੜੀਆਂ ਗੰਢਾਂ ਹੋਣਗੀਆਂ ਤਿੰਨ ਤਿੰਨ ਜੀਵਾਂ ਦੀਆਂ ਕੋਈ ਮੁਸਲਮਾਨ ਹੈ ਕੋਈ ਹਿੰਦੂ ਹੈ ਕੋਈ ਈਸਾਈ ਹੈ ਕੋਈ ਮਸਾਈ ਹੈ ਇਹ ਗੰਢਾਂ ਰੂਬੀ ਤੂੰ ਆਪ ਹੈ ਮੇਰ ਸ਼੍ਰੋਮਣੀ ਸਾਰੇ ਮਹਾਂ ਬ੍ਰਹਮ ચેਤਨ ਬ੍ਰਹਮਾ ਆਦਿਕਾ ਨੂੰ ਪੈਦਾ ਕਰਨ ਵਾਲਾ ਵੀ ਤੂੰ ਸਾਰਿਆਂ ਦੇ ਸਿਰ ਤੇ ਹਾਂ ਆ ਮੇਰੇ ਅਚਲ ਨੈਣ ਵਾਲਾ ચેਤਨ ਤੂੰ ਆਪ ਹੀ ਹੈਂ ਆਦ ਮਧ ਅੰਤ ਪ੍ਰਭ ਸੂਈ ਆਲੋਕ ਜਦੋਂ ਜਗਤ ਦਾ ਰਚਨ ਮੈਂ ਇੱਕ ਤੋਂ ਆਉਂਦੇ ਇੱਕ ਹੋਵਾਂ ਇਹ ਜਦੋਂ ਓਮਕਾਰ ਦਾ ਫੁਰਨਾ ਕੀਤਾ ਉਹ ਉਹੀ ਜਦੋਂ ਹੁਣ ਸਾਰਾ ਜਗਤ ਪੈਦਾ ਹੋ ਗਿਆ ਉਹ ਪਤੀ ਪਾਲਣਾ ਲੈ ਕੇ ਆਦਿਕ ਹੋ ਰਹੀ ਹੈ ਸਭ ਕੁਝ ਤੇ ਦਾਸਰ ਕਲਦੂ ਆਦਿਕ ਬਣ ਗਏ ਹਨ ਇਹ ਮਧ ਸੀਤ ਨਹੀਂ ਹੈ ਅੰਤ ਨੂੰ ਜਦੋਂ ਪਰਲੋਂ ਕਰ ਲਏਗਾ ਸਾਰੀ ਕੀ ਜੀ ਸਮਾਉਂਦ ਕਰ ਦੇਵੇਗਾ ਉਦੋਂ ਵੀ ਵਾਹਿਗੁਰੂ ਉਹ ਆਪ ਹੀ ਰਹੇਗਾ ਅਵਰ ਨ ਕੋਈ ਦਿਖਾਲੀ ਹੈ ਆਪੂ ਕਿਸੇ ਆਦ ਜਾਂ ਦੂਸਤਾਂ ਦੇ ਰੂਪ ਮਦ ਵਿੱਚ ਵਿਆਪ ਕਰੂ ਨੂ ਅੰਤ ਵਿੱਚ ਸਿਧਾਂਤ ਦੇ ਰੂਪ ਹੈ ਪ੍ਰਭੂ ਅਵਰ ਨ ਕੋਈ ਦਿਖਾਲੀ ਹੈ ਜੀ ਹੋਰ ਤਾਂ ਕੋਈ ਦੇਖਣ ਚਾਹੁੰਦਾ ਨਹੀਂ ਹੈ ਪਰਮੇਸ਼ਰ ਆਪ ਤੋਂ ਬਿਨਾ ਜੀ ਉਹ ਨਿਰਗੁਣ ਸਰਗੁਣ ਸੁਖ ਦਾਤਾ ਤੂੰ ਨਿਰਗੁਣ ਜੀਵਲ ਪਦ ਵੀ ਤੂੰ ਹੋ ਰਹੀਂ ਸਰਗੁਣ ਮਾਇਆ ਸਭਿਲ ਈਸ਼ਰ ਵੀ ਤੂੰ ਹੋ ਰਿਹਾ ਹੈ ਤੇ ਸੁਖਾਂ ਦੇ ਦਾਤਾ ਸੁ ਨਿਰਗੁਣ ਤਿੰਨਾਂ ਗੁਣਾਂ ਤੋਂ ਉਪੀਤ ਮਿਰਾਕਾਰ ਵੀ ਹੋ ਰਿਹਾ ਹੈ ਤੂੰ ਸਰਗੁਣ ਮਾਇਆ ਸਭਨ ਈਸ਼ਰੂਪ ਹੋ ਕੇ ਸ੍ਰੀਚਿ ਤਿੰਨਾ ਬਣਾਉਣ ਨੂੰ ਆਪ ਦੇ ਆਸਰੇ ਨਵੇਂ ਰਾਜ ਸੁਤੰਤਨ ਸੰਸ਼ਾਂਤ ਰੂਪੇ ਨਵੇਂ ਪਰਮ ਤਤਤੰ ਅਤਤੰ ਰੂਪੇ ਈਓ ਮਹਾਰਾਜ ਪਰਮ ਪਤਰੀ ਮਿਰਗਣ ਰੂਪ ਹੋਤਤ ਜੀਵ ਰੂਪ ਵੀ ਤੂੰ ਹੀ ਸੁਖਾਂ ਦਾ ਦਾਤਾ ਹੈ ਉਹ ਨਿਰਵਾਣ ਰਸਿਆ ਰੰਗ ਰਾਤਾ ਨਿਰਵਾਣ ਬੰਦਨਾ ਤੋਂ ਰਹਿ ਤੂੰ ਆਪ ਹੈ ਨਿਰਵਾਣ ਸਾਧੂ ਰੂਪ ਵੀ ਤੂੰ ਆਪ ਹੈ ਰਸਿਆ ਰਾਜਾ ਰੂਪ ਵੀ ਆਪ ਹੈ ਸਾਰਿਆਂ ਨੇ ਜਾਇਬ ਵੀ ਰੱਤਾ ਹੋਇਆ ਹੈ ਇਸੇ ਪ੍ਰਕਾਰ ਤੋਂ ਨਿਰਵਾਣ ਬੰਦਨਾ ਤੋਂ ਰਹਿ ਨਿਰਵਾਣ ਪਾਉਣ ਨੂੰ ਪ੍ਰਾਪਤ ਕਰਨ ਵਾਲਾ ਵੀ ਤੂੰ ਆਪ ਹੈ ਸਾਰੀਆਂ ਬਾਸ਼ਨਾ ਜਿੱਥੇ ਨਾਸ ਹੋ ਜਾਂਦੀਆਂ ਆਤਮਾ ਉਹ ਤੇ ਰਸਿਆ ਆਤਮਾ ਮੰਨਦਾ ਰਸਿਆ ਗੁਰੂ ਵੀ ਤੂੰ ਆਪ ਹੈ ਅਧਿਕਾਰੀ ਹੋ ਕੇ ਬ੍ਰਹਮਾਨੰਦ ਰੰਗ ਤੇ ਰਿhta ਹੋਇਆ ਕਿ ਤੁਮ ਆਪ ਹੀ ਹੈ ਆਪਣੇ ਕਾਹਨੋਂ ਤੋਂ ਹੈ ਨਿਰਵਾਣ ਪਦ ਨੂੰ ਪ੍ਰਾਪਤ ਕਰਨ ਵਾਲਾ ਬਿਨ ਤੁ ਆਪ ਹੈ ਕਾਰੀਆਂ ਵਾਸ਼ਰਾਂ ਜਿਥੇ 900 ਜੰਦੀਆਂ ਆਤਮਾ ਉਹ ਤੇ ਰਸਿਆ ਆਤਮਾਨੰਦ ਦਾ ਰਸਿਆ ਗੁਰੂ ਵੀ ਤੁ ਆਪ ਹੈ ਅਧਿਕਾਰੀ ਹੋ ਕੇ ਇੰਨਾ ਉਹਨਾਂ ਦੇ ਰੰਗ ਕਿਰਤਾ ਹੋਇਆ ਲੇਕਿਨ ਆਪ ਹੀ ਹੈ ਆਪਣੇ ਕਰਤੱਵ ਆਪ ਹੀ ਜਾਣੇ ਇਸ ਤੇ ਬਹੁਤ ਸਾਰੇ ਜਿਹੜੇ ਕਰਤੱਵਾਂ ਕੌਣ ਤੋਂ ਕਰ ਜਲ ਨੂੰ ਪਹੇੜਾ ਕਰ ਲੈਣਾ ਪਾਲਣਾ ਕਰਨੀ ਲੈਤਾ ਕਰਨੀ ਤਬਦੀਲੀਆਂ ਕਰ ਦੇਣੀਆਂ ਸੰਸਾਰ ਦੀਆਂ ਇਸ ਪ੍ਰਕਾਰ ਆਪਣੇ ਕੌਂਟਕਾਂ ਨੂੰ ਕਰਤੱਵਾਂ ਨੂੰ ਆਪ ਹੀ ਜਾਣਦੇ ਹੋ ਸੁਧ ਆਪੇ ਸੁਧ ਸੰਭਾਲੀ ਹੈ ਆਪ ਹੀ ਜਿਹਾ ਸਰੂਪ ਦਾ ਗਿਆਨ ਬਖਸ਼ਿਆ ਓ ਬ੍ਰਹਮ ਗਿਆਨੀ ਤੈਨੂੰ ਸਵਾਲ ਨਹੀਂ ਕਰਦੇ ਐ ਆਪ ਹੀ ਮਾਰਾ ਆਪਣੇ ਆਪ ਨੂੰ ਕਿ ਸੰਭਾਲਣ ਵਾਲੇ ਨੂੰ ਸੰਭਲਣ ਵਾਲੇ ਨੂੰ ਯਾਦ ਕਰਨ ਵਾਲੇ ਨੂੰ ਬ੍ਰਹਮ ਦੇਤਾ ਹੋ ਕੇ ਆਪ ਕੋ ਆਪੇ ਆਦੇਸ਼ੋ ਕੇਹ ਗੁਣ ਕਾ ਨਹੀਂ ਪ੍ਰਵੇਸ਼ ਤੂੰ ਥਾਕਰ ਸੇਵਕ ਹੋਣ ਆਪ ਤੇ ਮਾਰਾ ਥਾਕਰ ਸਵਾਮੀ ਰੂਪ ਗੁਰੂ ਰੂਪ ਵੀ ਤੂੰ ਆਪ ਹੈ ਸੇਵਕ ਸਿੱਖ ਰੂਪ ਵੀ ਤੂੰ ਆਪ ਹੈ ਥਾਕਰ ਪਤੀ ਪਾਲਣਾ ਲੈਤਾ ਕਰਨ ਵਾਲਾ ਈਸ਼ਵਰ ਰੂਪ ਵੀ ਤੂੰ ਆਪ ਹੈ ਸਰਬ ਜੀਵ ਰੂਪੀ ਤੂੰ ਆਪ ਹੀ ਆਪਣਾ ਤੂੰ ਗੁਪਤ ਪ੍ਰਗਟ ਪ੍ਰਭ ਆਪੇ ਜਿਨ ਮਾਰਾ ਗੁਪਤ ਸਾਰਿਆਂ ਦੇ ਅੰਦਰ ਤੇ ਤੁਮ ਸਰੂਪ ਪ੍ਰਗਟ ਸਾਰਿਆਂ ਕਾਰਾਂ ਨੂੰ ਸਰਬੋ ਰੂਪ ਧਾਰ ਕੇ ਵੀ ਆਪ ਹੀ ਹੈ ਪ੍ਰਭ ਗੁਪਤ ਸਾਰਿਆਂ ਦੀਆਂ ਗੱਲਾਂ ਨੂੰ ਜਾਣਨ ਵਾਲਾ ਅਤੇ ਪ੍ਰਗਟ ਕਰਕੇ ਦੱਸਣ ਵਾਲਾ ਵੀ ਆਪ ਹੀ ਹੈ ਜਿਨਨੇ ਗੁਪਤ ਨੂੰ ਹਨ ਨਹੀਂ ਉਹਨਾਂ ਦੀ ਵੀ ਤੂੰ ਆਪ ਹੈ ਜਿਹੜੀਆਂ ਪ੍ਰਗਟ ਨੂੰ ਹਨ ਉਹਨਾਂ ਦੀ ਪ੍ਰਭੂ ਆਪ ਹੀ ਬਣਨੇ ਹੋ ਹੈ ਗੁਪਤ ਜੋ ਦੇਵੀ ਦੇਵ ਤੇ ਆਦਿ ਕਹਾਣੇ ਪਰਗਦੇ ਜੋ ਮਨੁੱਖ ਆਦਿਕਾਂ ਸਾਰਿਆਂ ਕੀ ਆਪ ਪ੍ਰੂਪ ਬਣਦੇ ਆਂ ਹੈ ਤੋ ਗੁਬਤ ਹੈ ਬਿਆਨੀਆਂ ਨੂੰ ਤੇ ਪਰਗਦੇ ਬ੍ਰਹਮ ਬਿਆਨੀਆਂ ਨੇ ਤੇ ਮਾਰਾ ਆਪਣਾ ਅਪਰੂਪ ਹਾਂ ਤੋ ਨਾਨਕ ਦਾਸ ਸਦਾ ਗੁਣ ਗਾਵੈ ਸਬਦ ਦੀ ਸਾਲ ਦੀ ਕਹਿੰਦੇ ਸਦਾ ਅਕਾਲ ਪ੍ਰਭਾ ਦੇ ਗੁਣਾਂ ਨੂੰ ਗਾਈਏ ਇੱਕ ਭੋਰੀ ਨਗਰ ਨਿਹਾਲੀਐ ਜੁਗਸਤਿ ਬਬਸਾ ਭੂਰਾ ਮਤ ਸਾਡੇ ਕੋਈ ਨਗਰ ਕਰੋ ਨਗਰ ਕਰਕੇ ਨਿਹਾਲੀਆ ਜੀ ਦੇਖਣਾ ਕਰੋ ਸਾਡੀ ਗੱਲ ਇੱਕ ਭੋਰੀ ਜੀ ਸਾਡੀ ਸੁਰਤ ਹੈ ਮਾਰਾ ਸੂਦੀ ਜੀ ਸੁਰਤ ਹੈ ਇਹਨੂੰ ਨਮਰ ਕਰਕੇ ਦੇਖਣਾ ਕਰੋ ਅਸਲੀ ਆਪ ਦੇ ਸਰੂਪ ਨੂੰ ਇਹ ਨਮਰ ਕਰ ਗਿਓ ਨਿਖਾਲੀਏ ਦੇਖ ਲਈਏ ਜੀ ਪੂਰੀ ਪ੍ਰਕਾਸ਼ ਵਾਲੀ ਇੱਕ ਨਿਗਾਹ ਕਰੋ ਸਕੇ ਪਾਤਸ਼ਾਹ ਜਿਸ ਕਰਕੇ ਗਿਆਨ ਦ੍ਰਿਸ਼ਟੀ ਆਪ ਨੂੰ ਦੇਖ ਲਈਏ ਜੀ ਇੱਕ ਭੋਰੀ ਨਾ ਇੱਕ ਪੋਹਰਾ ਮਾਤੋ ਜਰਾ ਮਾਤਰ ਦੀ ਕਿਰਪਾ ਦ੍ਰਿਸ਼ਟੀ ਕਰਨੀ ਹੋਵੇ ਤਾਂ ਗੁਰ ਕਰਤੀ ਦੀ ਕਿਰਪਾ ਦੀ ਸਭ ਤਨਾਂ ਨੂੰ ਦੇ ਹਰ ਲਈ ਥੋੜੇ ਮਾਤਰ ਦੀ ਜੇ ਮਾਰੇ ਪੋਹਰਾ ਤੋਂ ਵੀ ਨਿਗਾਹ ਕਰਨੀ ਹੋਵੇ ਤਾਂ ਗਿਆਨ ਦ੍ਰਿਸ਼ਟੀ ਕਰਕੇ ਆਪ ਦੇ ਸਰੂਪ ਨੂੰ ਦੇਖ ਲਈਏ ਜੀ